ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਖੜ੍ਹਾ ਹਾਂ ਅਲਬਾਮਾ ਦੀ ਸਭ ਤੋਂ ਪ੍ਰਸਿੱਧ ਜਗ੍ਹਾ ਤੇ, ਜਿਸ ਦਾ ਨਾਮ USS Alabama Battleship Memorial Park ਆ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਬੈਟਲਸ਼ਿਪ ਦੇ ਵੱਲ, ਜਿਸ ਦਾ ਨਾਮ US Alabama battleship ਆ, ਜਿਸ ਨੇ ਜਾਪਾਨ ਖਿਲਾਫ ਕਈ ਮਿਸ਼ਨ ਕੰਪਲੀਟ ਕੀਤੇ ਵਰਲਡ ਵਾਰ 2 ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿੱਡਾ ਵੱਡਾ ਜਹਾਜ਼ ਹੈ। ਲੈ ਕੇ ਚੱਲਦੇ ਹਾਂ ਸ਼ਿਪ ਦੇ ਅੰਦਰ, ਦਿਖਾਉਂਦੇ ਹਾਂ ਅੰਦਰੋਂ ਜਿੱਥੇ ਸੋਲਜਰ ਖਾਂਦੇ ਪੀਂਦੇ, ਉੱਠਦੇ ਬਹਿੰਦੇ ਸੀ। ਮੈਪ ਆ, ਆਹ ਸ਼ਿਪ ਦਾ ਮਾਡਲ ਆ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਆ। ਵਿੱਚ ਬਰੂਦ ਰੱਖਿਆ ਜਾਂਦਾ ਸੀ। ਤੇ ਇੱਦਾਂ ਰੂਮ ਬਣੇ ਹੋਏ ਆ ਜਿਨ੍ਹਾਂ ਦੇ ਵਿੱਚ ਸੌਂਦੇ ਹੁੰਦੇ ਸੀਗੇ। ਇਹਨੇ ਤਾਂ ਮੈਨੂੰ ਡਰਾ ਹੀ ਦਿੱਤਾ ਸੀਗਾ। ਇਹ ਸ਼ਿਪ ਨੂੰ ਆਪਰੇਟ ਕਰਨ ਵਾਲੇ ਕੈਪਟਨ ਦਾ ਕਮਰਾ ਆ। ਇੱਥੇ ਸਫਾਈ ਦਾ ਸਮਾਨ ਵਗੈਰਾ ਰੱਖਦੇ ਸੀ। ਤੇ ਰੈਸਟ ਰੂਮ ਜਿੱਥੋਂ ਸ਼ਿਪ ਨੂੰ ਆਪਰੇਟ ਕੀਤਾ ਜਾਂਦਾ ਸੀ, ਡਾਇਰੈਕਸ਼ਨ ਦਿੱਤੀ ਜਾਂਦੀ ਸੀਗੀ। ਹੁਣ ਮੈਂ ਸ਼ਿਪ ਦੇ ਸੈਕੰਡ ਫਲੋਰ ਤੇ ਗਨ ਡੈਕ ਵਾਲੀ ਸਾਈਡ ਤੇ ਖੜ੍ਹਾ ਆ। ਇੱਥੇ ਗਨਸ ਵਗੈਰਾ ਲੱਗੀਆਂ ਆ। ਆ ਜੋ ਤੁਸੀਂ ਕੈਨਨਸ ਦੇਖ ਰਹੇ ਹੋ, ਇਹਨਾਂ ਨਾਲ ਦੁਸ਼ਮਣਾਂ ਦੇ ਸ਼ਿਪ ਹਿੱਟ ਕੀਤੇ ਜਾਂਦੇ ਸੀ। ਇਹ ਕੁਦਰਤ ਤੇ ਨਾਲ ਪਾਵਰਫੁਲ ਹਿਸਟਰੀ। ਸੋਚੋ ਜਿਹੜੇ ਇਹਨਾਂ ਨੂੰ ਗੰਨਾਂ ਨੂੰ ਚਲਾਉਂਦੇ ਹੋਊਗੇ, ਉਹਨਾਂ ਤੇ ਕਿੰਨਾ ਪ੍ਰੈਸ਼ਰ ਹੋਊਗਾ। ਇਹ 1940 ਵਿੱਚ ਬਣਨਾ ਸ਼ੁਰੂ ਹੋਇਆ ਸੀ ਤੇ 1942 ਦੇ ਵਿੱਚ ਇਹਨੂੰ ਪਹਿਲੀ ਵਾਰੀ ਪਾਣੀ 'ਚ ਉਤਾਰਿਆ ਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਜੰਗ ਦੀ ਪਰਮਿਸ਼ਨ ਦਿੱਤੀ ਸੀਗੀ।